ਸਤਿ ਸ੍ਰੀ ਅਕਾਲ ਜੀ, ਮੈਂ ਅਨਮੋਲਦੀਪ ਸਿੰਘ ਕੋਟਕਪੂਰਾ ਅੱਜ ਤੁਹਾਡੇ ਸਾਹਮਣੇ ਕੁਝ ਵਿਚਾਰ ਪੇਸ਼ ਕਰਨ ਜਾ ਰਿਹਾ ਹਾਂ। ਜਿੱਦਾਂ ਅਸੀਂ ਦੇਖ ਰਹੇ ਹਾਂ, ਸਾਡੇ ਕਿਸਾਨ ਵੀਰ ਧਰਨਿਆਂ ਤੇ ਬੈਠੇ ਹੋਏ ਆ ਤੇ ਸਰਕਾਰ ਅੱਗੇ ਆਪਣੀਆਂ ਮੰਗਾਂ ਪੇਸ਼ ਕਰ ਰਹੇ ਆ, ਪਰ ਸਰਕਾਰਾਂ ਉਹਨਾਂ ਦੀ ਕਿਸੇ ਵੀ ਗੱਲ ਨੂੰ ਮੰਨਣ ਦੇ ਵਿੱਚ ਕਾਮਯਾਬ ਨਹੀਂ ਹੋਈਆਂ ਤੇ ਨਾ ਹੀ ਉਹ ਕਾਮਯਾਬ ਹੋ ਪਾਏ ਆ। ਤੇ ਪਰ ਅਸੀਂ ਗੱਲ ਕਰਾਂਗੇ ਸਰਕਾਰਾਂ ਦੀ, ਜੋ ਸਰਕਾਰਾਂ ਨੇ ਹੁਣ ਤੱਕ ਕੰਮ ਕੀਤੇ ਆ, ਜੋ ਵੀ ਕੁਝ ਉਹਨਾਂ ਨੇ ਕੀਤਾ ਸੀ, ਉਹਨਾਂ ਦੇ ਬਾਰੇ ਕੁਝ ਵਿਚਾਰ ਪੇਸ਼ ਕਰਾਂਗੇ। ਸੋ ਮੇਰੇ ਵਿਚਾਰ ਇਸ ਕਵਿਤਾ ਦੇ ਨਾਲ ਪੇਸ਼ ਕਰਨ ਜਾ ਰਹੇ ਹਾਂ ਜੀ। ਇਹ ਮੈਂ ਕਵਿਤਾ ਖੁਦ ਲਿਖੀ ਆ ਜੀ ਤੇ ਤੁਹਾਨੂੰ ਜ਼ਰੂਰ ਦੱਸ ਦਿਆਂਗੇ। ਇਹ ਵਿਚਾਰ ਜਿਹੜੇ ਜੇ ਤੁਹਾਨੂੰ ਚੰਗੇ ਲੱਗਣ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਸੋ ਮੇਰੇ ਵਿਚਾਰ ਇਸ ਪ੍ਰਕਾਰ ਨੇ ਜੀ। ਨਾ ਕੋਈ ਗੱਲ ਭੁੱਲ ਸਕਦਾ ਏ ਲੋਕਡਾਊਨ ਦੀਆਂ ਮਾਰਾਂ ਦੀ, ਦੱਸੋ ਕੋਈ ਕੀ ਕਰ ਸਕਦਾ ਏ ਅੱਜ ਦੀਆਂ ਸਰਕਾਰਾਂ ਦੀ। ਪਹਿਲਾਂ ਬੜੀ ਮੰਦੀ ਕੀਤੀ, ਫਿਰ ਨੋਟਾਂ ਦੀ ਬੰਦੀ ਕੀਤੀ, ਉਹ ਤਾਂ ਦੱਸ ਕੋਈ ਗਰੀਬ ਹੀ ਸਕਦਾ, ਕੀ ਸੀ ਉਹਨਾਂ ਦੇ ਉੱਤੇ ਬੀਤੀ। ਗਿਆ ਕਰੋਨਾ, ਗਿਆ ਕਰੋਨਾ, ਫਿਰ ਮੋਦੀ ਆਇਆ, ਅੰਬਾਨੀ ਤੇ ਅਡਾਨੀ ਨੇ ਸੜਕ ਉੱਤੇ ਕਿਸਾਨ ਵੀਰਾਂ ਨੂੰ ਬਿਠਾਇਆ, ਕਿਸਾਨ ਵੀਰਾਂ ਨੂੰ ਬਿਠਾਇਆ। ਜ਼ਕਰੀਆ ਖਾਂ ਜਦ ਮਾਂ ਗੁਜਰੀ ਨੂੰ, ਜ਼ਕਰੀਆ ਖਾਂ ਜਦ ਮਾਂ ਗੁਜਰੀ ਨੂੰ ਠੰਡੇ ਬੁਰਜ ਬਿਠਾਇਆ, ਸਿੱਖਾਂ ਨੇ ਫਿਰ ਸੋਧਾ ਲਾਇਆ। ਮੋਦੀ ਨੇ ਇਹ ਇਤਿਹਾਸ ਦੁਬਾਰਾ ਦੁਹਰਾਇਆ, ਸਾਡੇ ਕਿਸਾਨ ਵੀਰਾਂ ਨੂੰ ਅੱਜ ਸੜਕਾਂ ਤੇ ਰੁਲਾਇਆ, ਸਾਡੇ ਕਿਸਾਨ ਵੀਰਾਂ ਨੂੰ ਅੱਜ ਸੜਕਾਂ ਤੇ ਰੁਲਾਇਆ। ਉੱਠੋ ਉੱਠੋ ਫਿਰ ਸਿੰਘੋ, ਕਰੋ ਫਤਿਹ ਦਿੱਲੀ, ਉਹੀ ਮਹੀਨਾ ਇਹ ਚੱਲਦਾ, ਚੱਲੇ ਉਹ ਰਾਤ ਸਿੱਲੀ, ਚੱਲੇ ਉਹ ਰਾਤ ਹੈ ਸਿੱਲੀ। ਨਾਲ ਸਮੇਂ ਦੇ ਬਦਲ ਗਏ ਜ਼ਾਲਮ, ਨਾਲ ਸਮੇਂ ਦੇ ਬਦਲ ਗਏ ਜ਼ਾਲਮ, ਸਾਨੂੰ ਵੀ ਪੈਣਾ ਬਦਲਣਾ ਏ। ਸਾਥ ਛੱਡ ਹੁਣ ਝੂਠਿਆਂ ਦਾ, ਸੱਚ ਨੂੰ ਪੈਣਾ ਚੁਣਨਾ ਏ। ਅਨਮੋਲ ਕੋਟਕਪੂਰੇ ਵਾਲੇ ਦਾ ਇਹ ਕਹਿਣਾ, ਅਨਮੋਲ ਕੋਟਕਪੂਰੇ ਵਾਲੇ ਦਾ ਇਹ ਕਹਿਣਾ, ਛੱਡ ਦਿਓ ਹੁਣ ਜ਼ੁਲਮ ਕਿਸੇ ਦਾ ਸਹਿਣਾ, ਛੱਡ ਦਿਓ ਜ਼ੁਲਮ ਹੁਣ ਕਿਸੇ ਦਾ ਸਹਿਣਾ, ਛੱਡ ਦਿਓ ਜ਼ੁਲਮ ਹੁਣ ਕਿਸੇ ਦਾ ਸਹਿਣਾ। ਬਹੁਤ ਬਹੁਤ ਧੰਨਵਾਦ। ਜੇ ਵੀਰਾਂ ਨੂੰ ਵਿਚਾਰ ਕਵਿਤਾ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਤੇ subscribe ਜ਼ਰੂਰ ਕਰ ਦੇਣਾ। ਸੋ ਧੰਨਵਾਦ, ਮੈਂ ਤੁਹਾਡਾ ਆਪਣਾ ਅਨਮੋਲਦੀਪ ਸਿੰਘ।